ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਵਾਂ ਦਿਨ ਹੈ ਤਾਂ ਸਾਨੂੰ ਸੇਵਾ ਕਰਦਿਆਂ ਨੂੰ। ਸੋ ਅੱਜ ਪਿੰਡ ਮੁਹਾਰ ਖਿਵਾ ਵਿਖੇ ਲੰਗਰ ਤਿਆਰ ਕਰਕੇ ਪਿੰਡ ਦੇ ਵਸਨੀਕਾਂ ਨੂੰ ਘਰ ਘਰ ਲੰਗਰ ਪਹੁੰਚਾਇਆ ਗਿਆ। ਲੰਗਰ ਦੀ ਸਾਰੇ ਪਿੰਡ ਨੂੰ ਸਮ- ਅਹ ਵਰਤਾ ਕੇ ਸਮਾਪਤੀ ਕਰ ਦਿੱਤੀ ਗਈ ਹੈ ਜੀ।
ਨਿਹਾਲ ਹੋ ਜਾਵੇ ਸ਼ੀਸ਼ਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹੈਲੋ ਮਿੱਤਰੋ, ਆਪਾਂ ਗਏ ਸੀ ਪਿੰਡ ਵਿੱਚ ਲੰਗਰ ਵਰਤਾਉਣ। ਪਿੰਡ ਵਿੱਚ ਤਾਂ ਲੰਗਰ ਵਰਤਾਤਾ, ਹੁਣ ਆਪਾਂ ਚੱਲਦੇ ਹਾਂ ਟਾਹਣੀਆਂ ਤੇ, ਉੱਥੇ ਲੰਗਰ ਵਰਤਾਉਣ ਚੱਲਦੇ ਹਾਂ, ਮਿਲਦੇ ਹਾਂ ਆਪਾਂ ਫਿਰ। ਹੈਲੋ ਮਿੱਤਰੋ, ਹੁਣ ਆਪਾਂ ਪਹੁੰਚਣ ਵਾਲੇ ਹਾਂ ਟਾਹਣੀਆਂ ਤੇ, ਤੇ ਦੇਖੋ ਪਾਣੀ ਕਿੰਨਾ ਆ, ਤੇ ਮਿਲਦੇ ਹਾਂ ਆਪਾਂ ਅੱਗੇ ਟਾਹਣੀਆਂ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਘਰਾਂ ਵਿੱਚ ਵੀ ਪਾਣੀ ਹੈਗਾ ਆ। ਹੈਲੋ ਮਿੱਤਰੋ, ਹੁਣ ਆਪਾਂ ਪਹੁੰਚ ਗਏ ਟਾਹਣੀਆਂ ਤੇ, ਤੇ ਪਾਣੀ ਦੇਖੋ ਕਿੰਨਾ ਆ, ਤੇ ਘਰਾਂ ਵਿੱਚ ਵੀ ਪਾਣੀ ਬਹੁਤ ਆ। ਤੇ ਆਪਣੇ ਸੇਵਾਦਾਰ ਅੱਗੇ ਚੱਲੇ ਆ, ਆਪਾਂ ਉਹਨਾਂ ਦੇ ਪਿੱਛੇ ਪਿੱਛੇ ਚੱਲਦੇ ਹਾਂ ਕਿਉਂਕਿ ਸੜਕ ਬਿਲਕੁਲ ਨਹੀਂ ਦੇਖ ਰਹੀ। ਤੇ ਤੇ ਆਪਾਂ ਚੱਲਦੇ ਹਾਂ ਅੱਗੇ ਲੰਗਰ ਵਰਤਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਨਗਰ ਵਾਸੀਆਂ ਨੂੰ ਪਤਾ ਹੀ ਹੈ ਕਿ ਆਪਣੇ ਨਗਰ ਤੋਂ ਕਰੀਬ ਪੰਜ ਦਿਨ ਪਹਿਲਾਂ ਸੇਵਾਦਾਰ ਵੀਰ ਲੰਗਰ ਦੀ ਸੇਵਾ ਲਈ ਪਿੰਡ ਤੋਂ ਟਰਾਲੀਆਂ ਲੈ ਕੇ ਰਵਾਨਾ ਹੋਏ ਸੀ। ਉਸ ਦੇ ਵਜੋਂ ਅੱਜ ਅਖੀਰਲੇ ਦਿਨ ਕੜੀ ਚੌਲ ਦਾ ਲੰਗਰ ਸੇਵਾ ਦਾ ਵੱਲੋਂ ਤਿਆਰ ਕੀਤਾ ਗਿਆ।